ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਇੱਕ ਕਿੰਨਰ ਜਿਸ ਦੀ ਵੀਡੀਓ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਲੜਕੀ ਦੇ ਰੂਪ ਵਿੱਚ ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ, ਹੁਣ ਖੁਦ ਕੈਮਰੇ ਸਾਹਮਣੇ ਪੂਰੇ ਮਾਮਲੇ ਬਾਰੇ ਉਹਨੇ ਆਪਣੀ ਪੀੜ ਸਾਂਝੀ ਕੀਤੀ। ਕਿਸ ਕਾਰਨ ਉਹ ਨਿਰਵਸਤਰ ਅਵਸਥਾ ਵਿੱਚ ਬਾਜ਼ਾਰ ਵਿੱਚ ਆਈ ਸੀ ਤੇ ਉਸ ਬਾਰੇ ਦੱਸਿਆ। ਪੀੜਤਾ ਨੇ ਕਿਹਾ ਕਿ ਉਸਨੇ ਮੁਹੱਲੇ ਵਿੱਚ ਇੱਕ ਗੁਆਂਢੀ ਕੋਲੋਂ ਪੈਸੇ ਲੈਣੇ ਸਨ, ਪਰ ਪੈਸਿਆਂ ਨੂੰ ਲੈ ਕੇ ਝਗੜਾ ਹੋ ਗਿਆ। ਪਰ ਨਗਨ ਅਵਸਥਾ ਵਿੱਚ ਘੁੰਮਣਾ ਕਿੱਥੇ ਤੱਕ ਸਹੀ ਹੈ, ਇਸ ਦਾ ਫੈਸਲਾ ਲੋਕੀ ਕਰਨਗੇ।
ਹਾਂਜੀ, ਇੱਕ ਵੀਡੀਓ ਤੁਹਾਡੀ ਵਾਇਰਲ ਹੋਈ ਆ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਆ?
ਸਰ, ਮੇਰਾ ਨਾਮ ਅਲੀਸ਼ਾ ਹੈ, ਮੈਂ ਫਿਲੌਰ ਦੀ ਹਾਂ, ਸਬਜ਼ੀ ਮੰਡੀ ਮੁਹੱਲਾ ਪੰਡੇਰਾ ਵਾਲਮੀਕੀ, ਇੱਥੋਂ ਦੀ ਮੈਂ ਰਹਿਣ ਵਾਲੀ ਹਾਂ। ਬਚਪਨ ਮੇਰਾ ਇੱਥੋਂ ਹੀ ਆ, ਮੈਂ ਇੱਥੋਂ ਦੀ ਬੋਰਨ ਵਾਂ। ਸੋ ਸਰ, ਜੋ ਵੀਡੀਓ ਮੇਰੀ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਜੋ ਮੇਰੇ ਮੁਹੱਲਾ ਨਿਵਾਸੀਆਂ ਦੇ ਨਾਲ ਮੇਰੀ ਲੜਾਈ ਹੋਈ ਹੈ, ਉਸ ਬਿਹਾਫ 'ਤੇ ਕੁਛ ਮੇਰੇ ਮੁਹੱਲੇ ਵਾਸੀਆਂ ਨੇ ਮੇਰੇ ਉੱਤੇ ਐਲੀਗੇਸ਼ਨਸ ਲਾਏ ਆ, ਉਹ ਬਿਲਕੁਲ ਗਲਤ ਆ। ਸੋ ਸਰ, ਜੋ ਮੈਂ ਆਪਣੀ ਨਗਨ ਅਵਸਥਾ ਦੇ ਵਿੱਚ ਆਈ ਸੀ, ਉਹ ਇਸ ਕਰਕੇ ਆਈ ਸੀ ਕਿ ਮੇਰੇ ਮੁਹੱਲੇ ਦੇ ਵਿੱਚ ਮੈਂ ਆਪਣੀ ਸਾਡੇ ਸਾਹਮਣੇ ਜੋ ਘਰ ਹੈ ਉਹਨਾਂ ਕੋਲੋਂ ਪੈਸੇ ਲੈਣੇ ਸੀਗੇ, ਠੀਕ ਹੈ ਸਰ, 30,000 ਰੁਪਈਆ। ਸੋ ਸਰ, ਉਹਨੂੰ ਹੌਲੀ ਹੌਲੀ ਕਰਕੇ ਉਹ ਮੈਨੂੰ ਪੈਸੇ ਵਾਪਸ ਕਰਦੇ ਪਏ ਸੀ। ਇਹਦੇ ਵਿਰੋਧ ਵਿੱਚ ਮੈਂ ਉਹਨਾਂ ਨੂੰ ਬੋਲੀ ਥੋੜ੍ਹੇ ਦਿਨ ਤੋਂ ਪਹਿਲਾਂ, ਉਸ ਤੋਂ ਵੀ ਪਹਿਲਾਂ ਥੋੜ੍ਹਾ ਬੋਲੀ ਉਹਨਾਂ ਨੂੰ ਕਿ ਮੈਨੂੰ ਮੇਰੇ ਪੈਸੇ ਵਾਪਸ ਕੀਤੇ ਜਾਵੇ, ਤਾਂ ਉਹਨਾਂ ਨੇ ਹੌਲੀ ਹੌਲੀ ਮੈਨੂੰ ਪੈਸੇ ਮਤਲਬ ਦੇ ਦੇ ਦਿੱਤੇ। ਫਿਰ ਉਹਦੇ ਵਿੱਚ ਉਹਨਾਂ ਨੇ ਇਹ ਹੋ ਗਿਆ ਕਿ ਸਾਡੇ ਤੋਂ ਪੈਸੇ ਕਿਉਂ ਮੰਗੇ, ਅਤੇ ਉਹਨਾਂ ਨੇ ਸਾਡੇ ਨਾਲ ਦੁਸ਼ਮਣੀ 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 ਜਿਹੀ ਕੱਢ ਲਈ ਉਹਨਾਂ ਨੇ, ਕਿ ਪਤਾ ਕਿ ਸਾਨੂੰ ਰੋਜ਼ ਉਹਨਾਂ ਨੇ ਟਾਂਚਬਾਜ਼ੀ ਕਰਨੀ, ਮੈਨੂੰ ਬੋਲਣਾ ਉਹਨਾਂ ਨੇ। ਮੈਂ ਜਦੋਂ ਕੰਮ 'ਤੇ ਜਾਣਾ, ਪ੍ਰੋਗਰਾਮ 'ਤੇ ਜਾਣਾ, ਅਤੇ ਉਹਨਾਂ ਨੇ ਲੜਾਈ ਲੈਣ ਦਾ ਇਹੀ ਬਹਾਨਾ ਰੱਖਿਆ ਕਿ ਮੇਰੇ ਕੱਪੜੇ ਗਲਤ ਹੁੰਦੇ ਆ। ਸਰ, ਮੇਰੇ ਉਸ ਦਿਨ ਇਹ ਗੱਲ ਹੋਈ ਕਿ ਮੇਰੀ ਮੰਮਾ ਦੇ ਨਾਲ ਇਹਨਾਂ ਦੀ ਲੜਾਈ ਹੋਈ ਸੀ ਮੁਹੱਲੇ ਦੇ ਵਿੱਚ, ਠੀਕ ਹੈ ਸਰ। ਜਦੋਂ ਮੈਂ ਬਾਹਰ ਮੰਮੀ ਨੂੰ ਆਪਣੀ ਨੂੰ ਕਹਿਣ ਗਈ ਕਿ ਮੰਮਾ ਤੁਸੀਂ ਚੁੱਪ ਹੋ ਜਾਓ, ਤੁਸੀਂ ਅੰਦਰ ਆ ਜਾਓ, ਆਪਣੀ ਸਿਸਟਰਸ ਨੂੰ ਵੀ ਕਹਿ ਆ ਕਿ ਅੰਦਰ ਆ ਜਾਓ ਤੁਸੀਂ। ਸੋ ਇਹਨਾਂ ਨੇ ਸਰ, ਮੈਂ ਆਪਣੀ ਸ਼ੋਰਟ ਦੇ ਵਿੱਚ ਸੀ, ਸੋ ਇਹਨਾਂ ਦੇ ਮੁੰਡਾ ਜੋ ਸਾਹਮਣੇ ਵਾਲੇ ਦਾ ਮੁੰਡਾ, ਜੋ ਗੁਆਂਢੀਆਂ ਦੇ ਮੁੰਡੇ ਹੈਗੇ ਆ, ਉਹ ਸਰ ਆਏ ਅਤੇ ਉਹ ਗਲਤ ਮਲਤ ਮੈਨੂੰ ਬੋਲਣ ਲੱਗ ਗਏ ਕਿ ਮੇਰੀ ਕੋਈ ਕਸੂਰ ਵੀ ਨਹੀਂ ਸੀ। ਆਪਣੇ ਘਰਦਿਆਂ ਨੂੰ ਮੈਂ ਕਹਿ ਰਹੀ ਸੀ ਕਿ ਤੁਸੀਂ ਅੰਦਰ ਆ ਜਾਓ, ਕਿ ਤੁਸੀਂ ਨਾ ਬੋਲੋ। ਸੋ ਮੇਰੇ ਮੁਹੱਲੇ ਵਾਲੇ ਜੋ ਮੁੰਡੇ ਆ, ਉਹ ਮੈਨੂੰ ਤੰਗ ਪਰੇਸ਼ਾਨ ਪਹਿਲਾਂ ਵੀ ਬਹੁਤ ਕਰਦੇ ਸੀਗੇ, ਕਦੀ ਗਾਲੀ ਗਲੋਚ ਕਰਦੇ ਸੀਗੇ, ਕਦੀ ਗਲਤ ਬੋਲਦੇ ਸੀ, ਕਈ ਥਾਵਾਂ 'ਤੇ ਮੇਰਾ ਹੱਥ ਫੜ ਕੇ ਗਲੀ ਦੇ ਵਿੱਚ ਮੈਨੂੰ ਰੋਕ ਲੈਂਦੇ ਸੀ, ਮੇਰੇ ਥੱਪੜ ਮਾਰਦੇ ਸੀਗੇ। ਸਰ, ਇਹਦਾ ਮੈਂ ਇਹਦੀ ਕਦੀ ਵੀ ਮੈਂ ਇਹ ਨਹੀਂ ਸੋਚਿਆ ਕਿ ਚਲੋ ਮੈਂ ਮੁਹੱਲੇ ਨਿਵਾਸੀ ਆ, ਮੇਰੇ ਮੁਹੱਲੇ ਮੇਰੇ ਭਰਾ ਆ ਮੇਰੇ, ਠੀਕ ਹੈ। ਮੈਂ ਇਹਨਾਂ ਦੀ ਖਬਰ ਥਾਣੇ ਦੇ ਵਿੱਚ ਨਹੀਂ ਦਿੱਤੀ ਮੈਂ ਕਦੀ ਵੀ, ਕਿ ਮੈਂ ਕਿ ਮੇਰੇ ਮੁਹੱਲੇ ਵਾਲੇ ਆ, ਮੇਰੇ ਬ੍ਰਦਰ ਆ। ਸੋ ਇਹਨਾਂ ਨੇ ਮੇਰੇ ਨਾਲ ਉਸ ਦਿਨ ਇੰਨਾ ਮਾੜਾ ਕੀਤਾ ਕਿ ਥਾਣੇ ਦੇ ਵਿੱਚ ਮੈਨੂੰ ਲੈ ਕੇ ਗਏ, ਠੀਕ ਹੈ ਸਰ। ਅਤੇ ਜਦੋਂ ਲੜਾਈ ਹੋ ਰਹੀ ਸੀਗੀ, ਉਹਦੇ ਵਿੱਚ ਜਦੋਂ ਮੈਂ ਨਗਨ ਅਵਸਥਾ ਦੇ ਵਿੱਚ ਆਈ ਹਾਂ, ਉਹ ਇਹ ਕਾਰਨ ਸੀ ਕਿ ਜਦੋਂ ਮੈਂ ਗਈ ਹਾਂ ਤਾਂ ਮੇਰੇ ਸ਼ੋਰਟ ਪਾਏ ਹੋਏ ਸੀ। ਉਹ ਆਪਣੇ ਘਰ ਦੇ ਵਿੱਚ ਹਰ ਕਿਸੇ ਨੂੰ ਹੱਕ ਹੈਗਾ ਕਿ ਪਾਉਣ ਦਾ, ਆਪਣੇ ਘਰ ਦੇ ਅੰਦਰ ਪਾਉਣ ਦਾ, ਕੱਪੜੇ ਪਾਉਣ ਦਾ ਤਾਂ ਸਾਰਿਆਂ ਨੂੰ ਹੱਕ ਆ ਸਰ, ਕਿ ਸਭ ਨੂੰ ਰਾਈਟਸ ਆ ਕਿ ਆਪਣੀ ਆਪਣੀ ਲਾਈਫ ਜੀਣ ਦਾ ਸਰ। ਅਤੇ ਉਸ ਦਿਨ ਇਹਨਾਂ ਨੇ ਮੈਨੂੰ ਇਹ ਗੰਦਾ ਗੰਦਾ ਗਾਲੀ ਗਲੋਚ ਕੀਤਾ, ਇਹਨਾਂ ਨੇ ਮੈਨੂੰ ਮਾੜਾ ਚੰਗਾ ਬੋਲਿਆ, ਮੈਨੂੰ ਨਕਲੀ ਮਹੰਤ ਦੱਸਿਆ ਗਿਆ, ਠੀਕ ਹੈ ਸਰ। ਉਹਨਾਂ ਦੇ ਮੁੰਡੇ ਨੇ ਮੇਰਾ ਟੋਪ ਫੜਿਆ, ਮੈਨੂੰ ਮਾਰਨ ਦੀ ਕੋਸ਼ਿਸ਼, ਮੇਰੇ ਬਾਲ ਫੜੇ, ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਮੇਰਾ ਟੋਪ ਫੜ ਕੇ ਉਹਨੇ ਖਿੱਚ ਦਿੱਤਾ ਕਿ ਜਿਸ ਦੇ ਕਾਰਨ ਮੈਂ ਮੇਰੇ ਉੱਪਰੋਂ ਨਗਨ ਹੋ ਗਈ ਅਤੇ ਨੀਚੋਂ ਆਪ ਮੈਂ ਖੁਦ ਹੋਈ, ਨੀਚੋਂ ਜੋ ਨਿੱਕਰ ਸੀਗੀ ਉਹ ਮੈਂ ਖੁਦ ਹੋਈ ਕਿ ਮੈਂ ਤਾਂ ਮਹੰਤ ਵਾਂ, ਦੇਖੋ ਤੁਸੀਂ ਮੇਰੇ 'ਤੇ ਹੱਥ ਚੁੱਕਦੇ। ਮੈਂ ਬਦਦੁਆਵਾਂ ਦਿੱਤੀਆਂ ਇਹਨਾਂ ਨੂੰ ਕਿ ਤੁਸੀਂ ਮੇਰੇ ਮਹੰਤ 'ਤੇ ਤੁਸੀਂ ਹੱਥ ਚੁੱਕਿਆ, ਠੀਕ ਹੈ ਸਰ। ਅਤੇ ਦੂਸਰੀ ਗੱਲ, ਜੋ ਮੁਹੱਲੇ ਵਿੱਚ ਡੈਥ ਹੋਈ ਸੀ ਸਰ, ਇਹ ਮੁਹੱਲਾ ਨਿਵਾਸ ਮੁਹੱਲੇ ਦੀਆਂ ਜੋ ਜਨਾਨੀਆਂ ਹੈਗੀਆਂ, ਜੋ ਔਰਤਾਂ ਹੈਗੀਆਂ, ਇਹ ਉੱਥੇ ਜੋ ਮੌਤ ਹੋਈ ਆ ਉਹਦਾ ਇਹ ਨਹੀਂ ਅਫਸੋਸ ਨਹੀਂ ਕਰਦੀਆਂ ਪਈਆਂ, ਇਹ ਚੁਗਲੀ ਕਰਦੀਆਂ ਪਈਆਂ ਸੀ ਉਸ ਟਾਈਮ ਸਾਡੇ ਆਪਣੇ ਘਰ ਦੇ ਵਿੱਚ ਚੁਗਲੀਆਂ ਕਰਦੀਆਂ ਪਈਆਂ ਸਾਡੇ ਘਰ ਦੀਆਂ। ਸੋ ਮੇਰੀ ਮੰਮੀ ਨੂੰ ਬੁਲਾਇਆ ਗਿਆ, ਫਿਰ ਇੱਕੋ ਦਮ ਲੜਾਈ ਹੋ ਗਈ। ਸੋ ਇਹ ਡੈਥ 'ਤੇ ਆਏ, ਇਹ ਚੁਗਲੀ ਕਰਦੇ ਪਏ ਸਰ। ਲੜਾਈ ਇੱਕੋ ਦਮ ਹੋ ਚੁੱਕੀ, ਠੀਕ ਹੈ ਨਾ ਸਰ। ਇਹਨਾਂ ਨੇ ਮੇਰੇ ਕੱਪੜੇ, ਮੇਰਾ ਉੱਪਰਲਾ ਟੋਪ ਉਤਾਰ ਦਿੱਤਾ, ਨੀਚੋਂ ਮੈਂ ਖੁਦ ਹੋਈ। ਸੋ ਨਗਨ ਅਵਸਥਾ ਦਾ ਕਾਰਨ ਇਹ ਸੀ ਕਿ ਮੈਂ ਇਸ ਕਰਕੇ ਨੰਗੀ ਹੋ ਗਈ।
ਕਿੰਨੇ ਟਾਈਮ ਤੋਂ, ਕਿੰਨੇ ਟਾਈਮ?
ਸਰ, ਮੈਂ ਛੋਟੀ ਉਮਰ ਤੋਂ ਹੀ ਮਹੰਤ ਦੇ ਰੂਪ ਦੇ ਵਿੱਚ ਹਾਂ। ਮੈਂ ਆਪਣੇ ਡੇਰੇ ਦੇ ਵਿੱਚ ਰਹਿੰਦੀ ਸੀਗੀ, ਜੋ ਡੇਰਾ ਕਾਜਲ ਮਹੰਤ ਗੜਾ, ਉੱਥੇ ਰਹਿੰਦੀ ਸੀਗੀ। ਉਹ ਮੇਰੇ ਗੁਰੂ ਜੀ ਸੀਗੇ ਸਰ, ਠੀਕ ਹੈ। ਅਤੇ ਉਹਨਾਂ ਨੇ ਹੀ ਮੇਰਾ ਸਾਰਾ ਕੁਛ ਕਰਵਾਇਆ ਸੀਗਾ, ਠੀਕ ਹੈ। ਓਪਰੇਟ ਵਗੈਰਾ ਉਹਨਾਂ ਨੇ ਮੇਰਾ ਕਰਵਾਇਆ ਸੀਗਾ। ਇੱਕ ਮੈਂ ਕਿੰਨਰ ਬਣਾਇਆ ਸੀ, ਮੈਨੂੰ ਉਹਨਾਂ ਨੇ ਬਣਾਇਆ ਸੀ।
ਮੁਕਤਸਰ ਬਾਰ ਐਸੋਸੀਏਸ਼ਨ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ, ਜਿਸ ਦੇ ਤਹਿਤ ਅੱਜ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਵੱਲੋਂ ਹੜਤਾਲ ਕੀਤੀ ਗਈ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਐਡਵੋਕੇਟ ਗਗਨਦੀਪ ਸਿੰਘ ਵਿਰਕ ਨੇ ਦੱਸਿਆ ਕਿ ਐਡਵੋਕੇਟ ਹਰਮਨਦੀਪ ਸਿੰਘ ਸੰਧੂ ਤੇ ਉਸਦੇ ਸਾਥੀਆਂ ਖਿਲਾਫ ਇਰਾਦਾ ਕਤਲ ਦੀ ਧਾਰਾ ਕਥਿਤ ਤੌਰ ਤੇ ਝੂਠੀ ਸੀ, ਜੋ ਕਿ ਬਾਅਦ ਵਿੱਚ ਪੁਲਿਸ ਨੇ ਰੱਦ ਕਰ ਦਿੱਤੀ। ਪਰ ਨਾਲ ਹੀ ਪੁਲਿਸ ਨੇ ਕਥਿਤ ਤੌਰ ਤੇ ਲੜਾਈ ਤੋਂ 3 ਦਿਨ ਬਾਅਦ 31 ਅਕਤੂਬਰ ਨੂੰ ਗੁਰਜੀਤ ਸਿੰਘ ਨੂੰ ਮੁਕੱਦਮੇ ਵਿੱਚ ਸ਼ਾਮਲ ਕਰਕੇ ਉਸ ਦੇ ਗੰਭੀਰ ਸੱਟਾਂ ਵਿਖਾ ਕੇ ਵਕੀਲ ਦੇ ਖਿਲਾਫ ਰਪਟ ਪਾ ਦਿੱਤੀ, ਜਦੋਂ ਕਿ ਉਸ ਸਮੇਂ ਵਕੀਲ ਤੇ ਉਸ ਦੇ ਸਾਥੀ ਹਸਪਤਾਲ ਵਿੱਚ ਦਾਖਲ ਸਨ। ਡਾਕਟਰੀ ਰਿਪੋਰਟ ਅਨੁਸਾਰ ਵੀ ਸੱਟਾਂ ਮਹਿਜ਼ 6 ਘੰਟੇ ਪੁਰਾਣੀਆਂ ਸਨ। ਬਾਰ ਐਸੋਸੀਏਸ਼ਨ ਵੱਲੋਂ ਵਾਰ-ਵਾਰ ਇਹ ਮਾਮਲਾ ਪੁਲਿਸ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਕੇ ਰਪਟ ਖਾਰਜ ਕਰਨ ਲਈ ਕਿਹਾ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਸਬੰਧ ਵਿੱਚ ਅੱਜ ਉਹਨਾਂ ਮੁਕਤਸਰ ਬਾਰ ਦਾ ਸਮਰਥਨ ਦਿੱਤਾ ਜਾ ਰਿਹਾ ਤੇ ਫਤਿਹਗੜ੍ਹ ਸਾਹਿਬ ਬਾਰ ਐਸੋਸੀਏਸ਼ਨ ਵੱਲੋਂ ਹੜਤਾਲ ਕੀਤੀ ਗਈ।
ਬਾਰ ਮੁਕਤਸਰ ਵੱਲੋਂ 13 ਅਤੇ 14 ਨਵੰਬਰ ਦੀ ਪੰਜਾਬ ਦੀ ਕਾਲ ਦਿੱਤੀ ਗਈ ਸੀ। ਉੱਥੇ ਸਾਡੇ ਇੱਕ ਵਕੀਲ ਸਾਹਿਬ ਨੇ ਹਰਮਨਦੀਪ ਸਿੰਘ, ਉਹਨਾਂ ਦਾ ਝਗੜਾ ਹੋਇਆ ਸੀ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਜਿਹੜੇ ਕੁਝ ਬੰਦੇ ਇਨਵੋਲਵ ਸੀ ਔਰ ਸਰਕਾਰ ਦੇ ਔਰ ਪੁਲਿਸ ਦੇ ਜਿਹੜੇ ਪ੍ਰੈਸ਼ਰ ਸੀ, ਉਸ ਪ੍ਰੋਪਰ ਕਾਰਵਾਈ ਨਹੀਂ ਸੀ ਕਰ ਰਹੀ ਹੋਈ। ਇਸ ਲਈ ਮੁਕਤਸਰ ਬਾਰ ਵੱਲੋਂ ਇਹ 2 ਦਿਨ ਦੀ ਜਿਹੜੀ ਕਾਲ ਦਿੱਤੀ ਗਈ ਸੀ, ਅਸੀਂ ਪੂਰਾ ਸਹਿਯੋਗ ਕੀਤਾ ਹੈ। ਅਸੀਂ ਆਪਣੇ ਵਕੀਲ ਭਾਈਚਾਰੇ ਨਾਲ ਡਟ ਕੇ ਖੜੇ ਹਾਂ ਔਰ ਅਸੀਂ ਇਹ ਦੋਨੇ ਦਿਨ ਜਿਹੜੀ ਹੈ ਕੰਪਲੀਟ ਜਿਹੜੀ ਕਲਮ ਛੋੜ ਹੜਤਾਲ ਸੀ, ਨੋ ਵਰਕ ਦੀ ਅਸੀਂ ਹੜਤਾਲ ਕੀਤੀ ਹੈ। ਅੱਗੇ ਨੂੰ ਵੀ ਜੋ ਮੁਕਤਸਰ ਬਾਰ ਸਾਨੂੰ ਕਹੂਗੀ, ਜੇ ਉੱਥੇ ਕੋਈ ਸੌਰਟ ਆਊਟ ਨਾ ਹੋਇਆ ਤਾਂ ਜਿਵੇਂ ਵੀ ਪੰਜਾਬ ਲੈਵਲ ਤੇ ਸਾਨੂੰ ਕੋਈ ਉਹਨਾਂ ਵੱਲੋਂ ਮੈਸੇਜ ਲੱਗੂਗਾ, ਅਸੀਂ ਆਪਣੇ ਵਕੀਲ ਭਾਈਚਾਰੇ ਨਾਲ ਖੜਾਂਗੇ ਔਰ ਅਸੀਂ ਆਪਣੇ ਵਿਸ਼ਵਾਸਨ ਦਿਵਾਉਂਦੇ ਹਾਂ ਕਿ ਫਤਿਹਗੜ੍ਹ ਸਾਹਿਬ ਬਾਰ ਜਿਹੜੀ ਹੈ ਵਕੀਲਾਂ ਦੇ ਹਿੱਤਾਂ ਲਈ ਹਮੇਸ਼ਾ ਜਿਹੜੀ ਹੈ ਉਹਨਾਂ ਨਾਲ ਖੜੂਗੀ। ਧੰਨਵਾਦ।
ਥਾਣਾ ਲੋਪੋਕੇ ਦੇ ਅਧੀਨ ਆਉਂਦੇ ਪਿੰਡ ਠੱਠੇ ਵਿੱਚ ਜ਼ਮੀਨੀ ਝਗੜੇ ਨੂੰ ਲੈ ਕੇ ਗੋਲੀਆਂ ਚੱਲਣ ਦਾ ਇੱਕ ਗੰਭੀਰ ਮਾਮਲਾ ਸਾਹਮਣੇ ਆਇਆ। ਘਟਨਾ ਦੌਰਾਨ ਇੱਕ ਧਿਰ ਵੱਲੋਂ ਦੂਜੇ ਧਿਰ ਤੇ ਗੋਲੀਆਂ ਚਲਾਈਆਂ ਗਈਆਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਇਸ ਹਮਲੇ ਵਿੱਚ ਇੱਕ 21 ਸਾਲਾ ਨੌਜਵਾਨ ਜਸਕਰਨ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੇ ਪਿਤਾ ਨੂੰ ਵੀ ਗੋਲੀਆਂ ਤੇ ਦਾਤਰ ਮਾਰੇ ਗਏ ਹਨ, ਜਿਨ੍ਹਾਂ ਦਾ ਇਲਾਜ ਹਸਪਤਾਲ ਵਿੱਚ ਚੱਲ ਰਿਹਾ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਪਰਿਵਾਰ ਪਿੰਡ ਵਿੱਚ ਕਾਫੀ ਸਮੇਂ ਤੋਂ ਜ਼ਮੀਨੀ ਵਿਵਾਦ ਦਾ ਸਾਹਮਣਾ ਕਰ ਰਿਹਾ ਸੀ।
ਮੇਰਾ ਨਾਮ ਦਵਿੰਦਰ ਸਿੰਘ ਤੇ ਮੇਰਾ ਭਣੇਵਾਂ ਲੱਗਦਾ ਏ। ਸਾਨੂੰ ਜਦੋਂ ਪਤਾ ਲੱਗਾ ਵਾ ਵੀ ਮੁੰਡੇ ਦੇ ਆਪਣਾ ਲੜਾਈ ਹੋਈ ਆ, ਗੋਲੀ ਵੱਜ ਗਈ ਆ, ਗੋਲੀ ਵੱਜ ਕੇ ਇਹਨੂੰ ਲੈਂਤਾ ਵਾ, ਇਹਦੀ ਡੈਥ ਹੋ ਗਈ ਆ। ਤੇ ਅਸੀਂ ਪਿੰਡੋਂ ਆਉਣ ਡੇ ਹਾਂ ਤੇ ਆਪਣਾ ਉੱਥੇ ਆਪਣਾ ਇਹਨੂੰ ਰਾਹ 'ਚ ਇਹਨਾਂ ਦਾ ਘਰ ਪੈਂਦਾ ਵਾ। ਉਹਨਾਂ ਪਹਿਲੋਂ ਬੰਦੇ ਲਿਆਂਦੇ ਆ ਵੀ ਰਾਜੀਨਾਮੇ ਵਾਸਤੇ ਤੇ ਉਹਨਾਂ ਨੂੰ ਇਹ ਛੱਡਣ ਜਾਣ ਡੇ, ਛੱਡ ਕੇ ਘਰ ਨੂੰ ਵਾਪਸ ਆਉਣ ਡੇ ਆ। ਇਹਨਾਂ ਦੇ ਘੇਰ ਕੇ ਇਹ ਗੋਲੀ ਮਾਰੀ, ਇਹਦੇ ਮੁੰਡੇ ਦੀ ਛਾਤੀ 'ਚ ਵੱਜੀ ਆ ਤੇ ਇਹਦੇ ਡੈਡੀ ਦੇ ਜਿਹੜੇ ਆ ਦਾਤਰ ਮਾਰੇ ਗਏ ਇੱਥੇ ਧੌਣ 'ਚ ਤੇ ਉਹਨਾਂ ਦੇ ਵੀ ਗੋਲੀ ਲੱਗੀ ਆ ਘਰੇ। ਤੇ ਇਹ ਸਾਡਾ ਤੇ ਭਰਾ ਇਨਸਾਫ ਮਿਲਣਾ ਚਾਹੀਦਾ ਵਾ। ਤੇ ਗੋਲੀ ਇਹਦੇ ਇੱਕ ਲੱਗੀ ਆ ਛਾਤੀ ਦੇ ਵਿੱਚ, ਉੱਥੇ ਮੌਕੇ ਤੇ ਇਹਦੇ ਡੈਥ ਹੋ ਗਈ ਆ ਤੇ ਪਿਓ ਦੇ ਵੀ ਇੱਕ ਗੋਲੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ? ਕਿੰਨੀ ਉਮਰ ਮੁੰਡੇ ਦੀ?
21 ਸਾਲ ਉਮਰ ਆ ਭਾਜੀ।
ਤੇ ਕੋਈ ਰੰਜਿਸ਼ ਸੀ ਝਗੜੇ?
ਰੰਜਿਸ਼ ਕੋਈ ਨਹੀਂ ਭਾਜੀ, ਇਹ ਸਿਰਫ ਥਾਂ ਦਾ ਰੌਲਾ ਸੀ, ਥਾਂ ਇਹਨਾਂ ਦੇ ਹੱਕ 'ਚ ਹੋ ਗਿਆ ਦਖਲ ਤੇ ਕੁਝ ਮੋਹਤਬਰਾਂ ਨੇ ਆਖਿਆ ਵੀ ਚਲੋ ਆਪਣਾ ਤੁਸੀਂ ਧੜਾ ਪੈ ਕੇ ਰਾਜੀਨਾਮਾ ਕਰਾ ਦਿੰਦੇ ਸਵੇਰੇ, ਤੇ ਇਹਨਾਂ ਨੇ ਆਪਣਾ ਮੋਹਤਬਰਾਂ ਨੂੰ ਘਰ ਛੱਡ ਕੇ ਜਦੋਂ ਆਉਣ ਡੇ ਸੀ, ਉਹਨਾਂ ਨੇ ਘੇਰ ਕੇ ਰਾਹ ਦੇ ਵਿੱਚ ਇਹਨਾਂ ਨੂੰ ਘੇਰ ਕੇ ਗੋਲੀਆਂ ਮਾਰੀਆਂ ਵਾ। ਤੇ ਅਸੀਂ ਚਾਹੁੰਦੇ ਆ ਭਾਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਨੌਜਵਾਨ ਪੁੱਤ ਮਰ ਗਿਆ ਵਾ। ਠੀਕ ਆ ਨੀ ਜੀ।
ਸਰ, ਕੀ ਮੈਟਰ ਹੋਇਆ ਸੀ?
ਮੈਟਰ ਸਾਨੂੰ 7:30 ਵਜੇ ਅਮਨਦੀਪ ਹਸਪੀਟਲ ਤੋਂ ਫੋਨ ਗਿਆ ਵੀ ਜਿਹੜਾ ਠੱਠੇ ਪਿੰਡ ਝਗੜਾ ਹੋਣ ਕਰਕੇ ਤੇ ਇੱਕ ਲੜਕੇ ਦੀ ਡੈਥ ਹੋ ਗਈ ਆ, ਅਮਨਦੀਪ ਹਸਪੀਟਲ ਆਓ। ਜਿਸ ਤੇ ਇੱਥੇ ਆਏ ਆ, ਆਣ ਕੇ ਅਸੀਂ ਦੇਖਿਆ ਜੀ ਵੀ ਸਾਰਾ ਮੈਟਰ ਵੈਰੀਫਾਈ ਕੀਤਾ ਵਾ। ਜਸਕਰਨ ਸਿੰਘ ਲੜਕਾ ਜਿਹਦੀ ਉਮਰ 20-22 ਸਾਲ ਹੈ, ਉਹਦੀ ਡੈਥ ਹੋ ਗਈ ਆ। ਉਹਦਾ ਫਾਦਰ ਜਿਹੜਾ ਅਜੀਤ ਸਿੰਘ ਇੰਜਰਡ ਆ, ਉਹਦਾ ਟ੍ਰੀਟਮੈਂਟ ਚੱਲ ਰਿਹਾ। ਅਸੀਂ ਸਟੇਟਮੈਂਟ ਲੈ ਕੇ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ। ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਨੂੰ ਸ਼ੁਰੂ ਕਰਕੇ ਇਹਨੂੰ ਜਿਹੜੇ ਇਹਦੇ ਦੋਸ਼ੀ ਹੋਣਗੇ, ਉਹਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ।
ਝਗੜੇ ਦਾ ਕਾਰਨ ਕੀ ਹੈ?
ਝਗੜੇ ਦਾ ਜਿਹੜੇ ਇਹਨਾਂ ਦੱਸਣ ਮੁਤਾਬਕ ਹੈ ਵੀ ਜ਼ਮੀਨ ਦਾ ਕੋਈ ਡਿਸਪਿਊਟ ਹੈਗਾ ਇਹਨਾਂ ਦਾ ਤੋਂ।
ਜਲੰਧਰ ਦੇ ਗਰੋਵਰ ਕਲੋਨੀ ਵਿੱਚ ਮਹਿਲਾ ਨੇ ਸੁਸਾਈਡ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਨੂੰ ਲੈ ਕੇ ਥਾਣੇ ਦੇ ਬਾਹਰ ਧਰਨੇ ਵਿੱਚ ਵਿਵਾਦ ਖੜਾ ਹੋ ਗਿਆ, ਜਿੱਥੇ ਸਕੂਟੀ ਸਵਾਰ ਇੱਕ ਲੜਕੀ ਨੇ ਹੰਗਾਮਾ ਖੜਾ ਕਰ ਦਿੱਤਾ। ਗੁਰਸਿੱਖ ਲੜਕੀ ਨੇ ਕਿਹਾ ਕਿ ਬਿਹਾਰੀ Punjab ਵਿੱਚ ਆ ਕੇ ਧਰਨਾ ਨਹੀਂ ਲਗਾ ਸਕਦੇ, ਜਿਸ ਨੂੰ ਲੈ ਕੇ ਹੰਗਾਮਾ ਖੜਾ ਹੋਇਆ।
ਤੁਹਾਡੇ ਕੈਮਰੇ ਦੇ ਅੱਗੇ।
ਨਹੀਂ, ਕੈਮਰੇ ਕੀ ਜੇ
ਮੈਂ ਨਹੀਂ ਕੋਈ ਕਿਸੇ ਦੇ ਜਵਾਬ ਦੇਣ। ਮੈਂ ਕਹਿ ਰਹੀ ਹਾਂ ਭਈ ਇਹ ਜਦੋਂ 12 ਸਾਲ ਦੀ ਧੀ ਨੂੰ ਕਿਸੇ ਬੰਦੇ 40 ਸਾਲ ਨਾਲ ਵਿਆਹ ਦਿੰਦੇ ਨੇ, ਉਦੋਂ ਬਲਾਤਕਾਰ ਨਹੀਂ ਹੁੰਦਾ? ਉਦੋਂ ਬਲਾਤਕਾਰ ਨਹੀਂ ਹੁੰਦਾ? ਅੱਜ ਕਹਿ ਰਹੇ ਸਾਡੀ ਧੀ ਨੂੰ ਬਲਾਤਕਾਰ ਕੀਤਾ। ਸਾਡੇ ਜਦੋਂ 4 ਸਾਲ ਦੇ ਬੱਚੇ ਮਾਸੂਮ ਦਾ ਬਲਾਤਕਾਰ ਹੋਇਆ ਸੀ ਉਦੋਂ? ਇਹ ਹੁਣ ਸਾਡੇ ਇੱਥੇ ਰੋਡ ਤੇ ਧਰਨਾ ਲਾ ਕੇ ਕਿਉਂ ਬੈਠੇ ਨੇ? ਮੈਂ ਜਾ ਰਹੀ ਇੱਥੇ ਆਪਣੇ ਰਿਸ਼ਤੇਦਾਰ ਘਰ, ਇਹ ਕਿਉਂ ਧਰਨਾ ਲਾ ਕੇ ਬੈਠੇ ਨੇ? ਇਹ ਜਦੋਂ ਆਪਣੀ 12-12 ਸਾਲ ਦੀ ਧੀਆਂ ਲੋਕਾਂ ਥੱਲੇ ਸਵਾ ਦਿੰਦੇ ਨੇ, ਉਦੋਂ ਕਿਉਂ ਨਹੀਂ ਬਲਾਤਕਾਰ? ਇਹ ਯੂਪੀ 'ਚ ਜਾ ਕੇ ਧਰਨਾ ਲਾਣ, ਅੱਜ ਭਈਏ ਸਾਡੇ Punjab 'ਚ ਧਰਨਾ ਲਾਣਗੇ?
ਬਿਲਕੁਲ, ਇਹ ਦੇਖ ਸਕਦੇ ਹੋ ਜਿਹੜਾ ਲੋਕਾਂ ਵੱਲੋਂ ਜਿਹੜਾ ਇਤਰਾਜ਼।
ਇੱਕ ਮਿੰਟ ਭਾਈ, ਹਾਂਜੀ।
कोई सुनवाई नहीं हुआ। आपके सामने बोले हम कार्रवाई करते हैं पुलिस वाले, फिर कार में बैठ के चले। कोई सुनवाई नहीं हुई।
जो लड़का कल अरेस्ट किया था उन्होंने उसको?
वो कहते हैं दूसरे चौकी में रखे हुए, आपके सामने बयान देके गए हैं पुलिस वाले।
अब क्या आपका चल रहा है?
कोई एफआईआर दर्ज नहीं हुआ, किसी को गिरफ्तार। जिनके घर में मौत हुई है वो ऐसे अपना काम कर रहे हैं। जो मेरी लड़की को मार के टांग दिया गया।
ਭਾਈ, ਇੱਕ ਗੱਲ ਇਹ ਵੀ ਇਹ ਕਹਿ ਰਹੇ ਆ ਕਿ ਕੁੜੀ ਕਿੱਦਾਂ ਤੋਂ ਸ਼ਨੀਵਾਰ ਕੁੜੀ ਨਾਲ ਹਰਕਤ ਹੋਈ ਸੀਗੀ, ਉਸ ਤੋਂ ਬਾਅਦ ਕੁੜੀ ਕੰਮ ਕਰਨਾ ਛੱਡਣਾ ਚਾਹੁੰਦੀ ਸੀਗੀ। ਤਾਂ ਕੋਠੀ ਦੇ ਮਾਲਕ ਕਹਿ ਰਹੇ ਆ ਕਿ ਜੇ ਤੂੰ ਕੰਮ ਛੱਡਿਆ ਤੇ ਚੋਰੀ ਦਾ ਇਲਜ਼ਾਮ ਲਾ ਦੇਣਾ ਵਾ। ਜੇ ਤੂੰ ਕੰਮ ਬਿਨਾਂ ਦੱਸੇ ਛੱਡ ਕੇ ਕਿਤੇ ਤੇ ਚੋਰੀ ਦਾ ਇਲਜ਼ਾਮ ਲਾ ਦੇਣਾ, ਕਿ ਸਹੀ ਹੈ ਕਿ ਡਰਾ ਧਮਕਾ ਕੇ ਕਿਸੇ ਕੁੜੀ ਨੂੰ ਘਰ ਰੱਖਣਾ?
ਹੈ ਕੌਣ ਸੀ ਜਿਹਨਾਂ ਇਲਜ਼ਾਮ ਲਗਾ ਰਹੇ ਹੋ? ਹੈ
ਕੋਠੀ ਵਾਲੇ ਆ ਕੋਈ ਭਾਈ, ਇੱਥੇ ਇਹਨਾਂ ਦੇ ਘਰ ਕੁੜੀ ਕੰਮ ਕਰਦੀ ਸੀਗੀ, ਉੱਥੇ ਉਹਨਾਂ ਦੇ ਕੋਈ ਮੁੰਡਾ ਕੰਮ ਕਰਦਾ, ਉਹਨਾਂ ਨੇ ਉਹ ਘਰੇ ਰੱਖਿਆ ਸੀਗਾ, ਉਹਨੇ ਛੇੜਖਾਨੀ ਕੀਤੀ ਆ। ਉਸ ਤੋਂ ਬਾਅਦ ਕੁੜੀ ਉਹਨਾਂ ਘਰ ਵਾਲਿਆਂ ਨੂੰ ਕਹਿ ਰਹੀ ਕਿ ਮੈਂ ਇੱਥੇ ਕੰਮ ਨਹੀਂ ਕਰਨਾ, ਮੈਂ ਕੰਮ ਛੱਡਣਾ ਵਾ। ਤੇ ਕੋਠੀ ਵਾਲੇ ਕਹਿ ਰਹੇ ਉਹਨਾਂ ਨੂੰ ਕਿ ਜੇ ਤੂੰ ਬਿਨਾਂ ਦੱਸੇ ਤੋਂ ਜਾਂ ਛੱਡਿਆ ਕੰਮ ਤਾਂ ਅਸੀਂ ਤੇ ਚੋਰੀ ਦਾ ਇਲਜ਼ਾਮ ਲਾ ਕੇ ਤੈਨੂੰ ਅੰਦਰ ਕਰ ਦੇਣਾ। ਮੈਂ ਇਨਸਾਨੀ ਤੌਰ ਤੇ ਇਹ ਪੁੱਛਣਾ ਭਾਈ, ਇਹ ਸਹੀ ਹੈ ਕਿ ਡਰਾ ਧਮਕਾ ਕੇ ਘਰੇ ਰੱਖਣਾ ਜਾਂ ਕੰਮ ਕਰਨਾ? ਮਰਡਰ ਹੈ ਜਾਂ ਨਹੀਂ ਮਰਡਰ ਹੈ, ਫਿਰ ਵੀ ਡਿਪਰੈਸ਼ਨ ਦੇ ਵਿੱਚ ਵੀ ਬੰਦਾ ਇੱਦਾਂ ਦਾ ਕੰਮ ਕਰ ਸਕਦਾ।
ਨਹੀਂ ਭਾਈ, ਹੁਣ ਇੱਕ ਵੀ ਸਵਾਲ ਹੈਗਾ ਕਿ ਹੁਣ ਧਰਨਾ ਲਾ ਕੇ ਸਾਰਿਆਂ ਨੂੰ ਇਨਸਾਫ ਮਿਲੇਗਾ ਕਿ ਆਮ ਲੋਕ ਦੀ ਕੋਈ ਸੁਣਵਾਈ ਨਹੀਂ ਹੈ?
ਜੀ, ਉੱਥੇ ਜਾ ਕੇ ਕੋਈ ਸੁਣਵਾਈ ਨਹੀਂ ਹੈਗੀ ਜਾਂ ਕੋਈ ਗੱਲਬਾਤ ਨਹੀਂ ਹੈਗੀ, ਫਿਰ ਧਰਨਾ ਹੀ ਲਾਉਣਾ ਪਊਗਾ ਭਾਈ। ਕੀ ਕਰ ਸਕਦਾ ਮਾੜਾ ਬੰਦਾ ਭਾਈ?
ਤੇ ਕੱਲ ਪੁਲਿਸ ਫੜ ਕੇ ਤੇ ਲੈ ਗਈ ਸੀ ਉਹਨਾਂ ਨੂੰ ਜੀ।
ਪੁਲਿਸ ਫੜ ਕੇ ਲੈ ਕੇ ਮੁੰਡੇ ਨੂੰ ਛੁਡਵਾਤਾ।
ਖਿਲਾ ਕੇ।
ਪੈਸੇ ਖਿਲਾ ਕੇ ਛਡਾਤਾ ਵਾ?
ਹੋਰ।
ਤੇ ਹੁਣ ਕੀ ਪੁਲਿਸ ਕੀ ਕਹਿੰਦੀ ਹੈ ਤੁਹਾਨੂੰ?
ਪੁਲਿਸ ਸਾਡੀ ਭੈਣ ਦੀ ਬੋਡੀ ਨਹੀਂ ਦਿੰਦੀ ਪਈ ਹੈ।
ਕੋਈ ਕਾਰਵਾਈ ਕੀਤੀ ਕੋਈ ਉਹਨਾਂ ਨੇ?
ਨਹੀਂ, ਪੈਸੇ ਖਾ ਕੇ ਬੈਠੇ ਹੋਏ ਸਾਰੇ ਪੁਲਿਸ ਵਾਲੇ।
ਤੇ ਅੱਜ ਤਾਂ ਥਾਣੇ ਵੀ ਗਏ, ਥਾਣੇ ਕੀ ਗਏ?
रात से जा रहे हैं, रात से। शाम से हम जागे हुए हैं, एक पानी नहीं पिए हैं। मेरी मम्मी तो एक बूंद पानी भी नहीं पी है।
ਸਰ, ਮੈਂ ਮੌਕੇ ਤੇ ਆਇਆ, ਤੁਹਾਨੂੰ ਫੋਨ ਆਇਆ ਮੁੰਸ਼ੀ ਦਾ ਉੱਥੇ ਧਰਨਾ ਲੱਗਾ, ਉੱਥੇ ਪਹੁੰਚੋ।
ਧਰਨੇ ਤੇ ਪਹੁੰਚ ਕੀ ਗੱਲਬਾਤ ਹੋਈ ਹੈ? ਕੁਝ
ਬੱਚੇ ਦਾ ਰੋਲ ਆ।
ਅੱਛਾ।
ਉਹਦੇ ਕਰਕੇ ਐਸਓ ਕਹਿੰਦਾ ਵੀ ਮੈਂ ਹਸਪਤਾਲ ਆ, ਮੈਂ ਮੈਡੀਕਲ ਆਉਂਦਾ ਹੁੰਦਾ ਕੁੜੀਆਂ ਦਾ। ਬਾਕੀ ਕਾਰਵਾਈ ਤਾਂ ਹੈ ਉਹਨਾਂ ਅਫਸਰਾਂ ਨੇ ਕਰਨੀ ਹੈ ਤੇ ਸਾਡੇ ਵੱਲ ਤਾਂ ਆਪਣਾ ਰੋਲ ਬਣਦਾ ਵੀ ਇਹਨਾਂ ਗੱਲਬਾਤ ਬਹਿ ਗੱਲਬਾਤ ਕਰਨ ਜਾ ਕੇ, ਨਹੀਂ ਸੁਣਾਈ ਹੁੰਦੀ ਬਾਅਦ ਵਿੱਚ ਜੋ ਮਰਜ਼ੀ ਕਰੀਏ।
ਤੁਹਾਡੇ ਨਾਲ ਗੱਲਬਾਤ ਹੋਈ ਹੈ? ਕੀ ਕਿਹਾ ਗਿਆ ਪਰਿਵਾਰ ਵੱਲੋਂ?
ਕੋਈ ਗੱਲਬਾਤ ਨਹੀਂ ਹੋਈ ਇਹਨਾਂ ਨਾਲ। ਇਹਨਾਂ ਉਹਨਾਂ ਦੀ ਥਾਣੇ ਨਾਲ ਗੱਲ ਕਰਨੀ ਇਹਨਾਂ ਨਾਲ ਕੀ ਗੱਲਬਾਤ।
ਤੇ ਹੁਣ ਥਾਣਾ ਅਧਿਕਾਰੀ ਆ ਰਹੇ ਨੇ ਮੌਕੇ ਤੇ?
ਨਹੀਂ ਸਰ, ਐਸਓ ਉੱਥੇ ਆਪਣੇ ਉੱਥੇ ਹਸਪਤਾਲ ਆ।
ਨਹੀਂ, ਐਸਐਚਓ ਸਾਹਿਬ ਆ ਰਹੇ ਨੇ ਮੌਕੇ ਤੇ, ਉਹ ਵੀ ਨਾਲ ਹੀ ਆ?
ਹਸਪਤਾਲ ਹੀ ਹੈਗੇ ਨੇ, ਮੈਡੀਕਲ ਕਰਾਉਂਦੇ।
ਤੇ ਹੁਣ
ਪੰਜਾਬ ਦੇ ਧੀਆਂ ਭੈਣਾਂ ਤੁਸੀਂ ਇੱਜ਼ਤ ਲੁੱਟਦੇ ਹੋ, ਤੁਸੀਂ ਉਦੋਂ ਕੀ ਕਰਦੇ ਹੋ ਫਿਰ ਹੈ? ਤੁਸੀਂ ਕਿੰਨਾ ਤੁਸੀਂ ਕੀ ਤੁਹਾਡਾ ਸ਼ਹਿਰ ਨਹੀਂ, ਤੁਸੀਂ ਧਰਨਾ ਨਹੀਂ ਲਾ ਸਕਦੇ ਇੱਥੇ। ਤੁਸੀਂ ਕਾਹਦਾ ਧਰਨਾ ਇੱਥੇ ਲਾਇਆ? ਇਹ ਪੰਜਾਬ ਹੈ, ਇੱਥੇ ਤੁਸੀਂ ਧਰਨਾ ਨਹੀਂ ਲਾ ਸਕਦੇ।
ਬੰਦ ਕਰ ਯਾਰ, 2 ਮਿੰਟ ਬੰਦ ਕਰ ਯਾਰ, ਫੋਨ ਬੰਦ ਕਰ, ਬੰਦ ਕਰ, 2 ਮਿੰਟ ਯਾਰ, ਬੰਦ ਕਰ, 2 ਮਿੰਟ ਬੰਦ ਕਰਿਓ, 2 ਮਿੰਟ ਬੰਦ ਕਰਿਓ, 2 ਮਿੰਟ ਬੰਦ ਕਰਿਓ, ਲੜਾਈ ਹੋ ਗਈ।
ਕਾਹਦਾ ਧਰਨਾ ਲਾਇਆ? ਤੁਸੀਂ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਦੇ ਹੋ ਉਦੋਂ।
घर में बंद करके मार के रख दिया है, फेंक दिया है,
ਤੂੰ ਕਾਹਦਾ ਧਰਨਾ ਲਾਇਆ?
पता नहीं चल रहा।
ਤੁਸੀਂ ਆਪਣੀ ਤੂੰ 15 15 13 13 ਸਾਲ ਦੀ ਧੀਆਂ ਆਪ ਲੋਕਾਂ ਦੇ ਥੱਲੇ ਪਾ ਦਿੰਦੇ ਹੋ ਉਦੋਂ। ਹੁਣ ਤੁਸੀਂ ਕਹਿ ਰਹੇ ਹੋ ਇੱਜ਼ਤ ਲੁੱਟਦੀ ਹੈ। ਤੁਸੀਂ 12 ਸਾਲ ਦੀ ਧੀ ਨੂੰ, 12 ਸਾਲ ਦੀ ਧੀ ਨੂੰ ਕਿਸੇ ਨਾਲ 40 ਸਾਲ ਦੇ ਨਾਲ ਵਿਆਹ ਕੇ ਥੱਲੇ ਪਾ ਦਿੰਦੇ ਹੋ, ਬਲਾਤਕਾਰ ਨਹੀਂ ਹੁੰਦਾ? ਮੇਰੀ ਗੱਲ ਦਾ ਸੁਣ, ਤੁਸੀਂ 12 ਸਾਲ ਦੀ ਧੀ ਕਿਸੇ ਥੱਲੇ ਪਾ ਦਿੰਦੇ ਹੋ, ਉਦੋਂ ਬਲਾਤਕਾਰ ਨਹੀਂ ਹੁੰਦਾ ਯੂਪੀ ਬਿਹਾਰ ਚ?
उनके घर में आपको कोई दिक्कत है भाई साहब, दीदी, आपको कोई दिक्कत है?
ਇੱਥੋਂ ਰਸਤਾ ਖਾਲੀ ਕਰੋ।
क्यों खाली करें? punjab सरकार मुर्दाबाद, punjab सरकार चला दो, मैं खड़ी हूँ।
ਸਰਕਾਰ ਮੁਰਦਾਬਾਦ ਸਾਨੂੰ ਸਾਨੂੰ ਨਹੀਂ, ਜਾ ਬਿਹਾਰ ਚ ਜਾ ਕੇ ਕਹਿ punjab ਸਰਕਾਰ।
क्यों नहीं सुनवाई हुई? आप देख लीजिए, फिर बिहार या पंजाबी का मुद्दा। तो पंजाबी बिहार में जाके क्यों बैठा है? वो आपका गुरु क्यों पटना साहब में बैठे हुए हैं? हम क्यों आप अपना गुरु को यहाँ लेके आइए। फिर भैया पंजाबी का मुद्दा आ गया, यहाँ फिर से पंजाबी आप
ਉਹ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ, ਬਿਲਕੁਲ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ ਕੀਤੀ ਜਾ ਰਹੀ ਹੈ। ਬਿਲਕੁਲ ਦੇਖ ਸਕਦੇ ਹੋ, ਜਿਸ ਪਾਸੇ ਧਰਨਾ ਪ੍ਰਦਰਸ਼ਨ ਤੇ ਉਸ ਪਾਸੇ ਦੇਖ ਸਕਦੇ ਹੋ ਹੰਗਾਮਾ ਹੋ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ।
ਤੂੰ ਗੁਰੂ ਤੱਕ ਨਹੀਂ ਪਹੁੰਚੀ।
आपका गुरु का हम सेवा कर रहे हैं, आप क्यों बोल रहे हैं?
ਇੱਧਰ, ਇੱਧਰ, ਇੱਧਰ।
आप भैया पंजाबी बोले।
ਉੱਠੋ ਆਪ, ਉੱਠੋ ਯਾਰ।
ਭਾਜੀ, ਇੱਕ ਮਿੰਟ, ਪਿੱਛੇ ਉੱਠ ਜਾ ਮਾਤਾ, ਉੱਠ ਜਾ ਤੂੰ ਯਾਰ।
सरकार से माफी मांगे, मेरा punjab सरकार से मुझे इंसाफ चाहिए, मेरी लड़की मुली हुई।
ਨਹੀਂ ਮੈਡਮ, ਇੱਕ ਸਵਾਲ ਹੈ, ਇੱਕ ਮਿੰਟ ਮੈਡਮ, ਸਵਾਲ ਹੈ।
ਵੇਰਕਾ ਪਿੰਡ ਦੇ ਵਾਸੀਆਂ ਨੇ ਵੱਡੀ ਮਿਸਾਲ ਪੇਸ਼ ਕਰਦਿਆਂ ਹੜ੍ਹਾਂ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਪੂਰੇ ਦੇ ਪੂਰੇ ਪਿੰਡ ਨੂੰ ਗੋਦ ਲੈ ਕੇ ਮੁੜ ਵਸਾਉਣ ਦਾ ਬੀੜਾ ਚੁੱਕਿਆ। ਇਸ ਮੁੜ ਵਸੇਵਾ ਪ੍ਰੋਗਰਾਮ ਤਹਿਤ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟਲਾ ਮੁਗਲਾ ਦੀ 250 ਏਕੜ ਜ਼ਮੀਨੀ ਪੱਧਰ ਤੇ ਕਰਕੇ ਉਸ ਕਣਕ ਤੇ ਬਿਜਾਈ ਸ਼ੁਰੂ ਕਰ ਦਿੱਤੀ, ਪਰ ਉਸ ਵਿੱਚ ਖਾਦਾਂ, ਯੂਰੀਆ ਆਦਿ ਪਾਉਣ ਅਤੇ ਕਟਾਈ ਕਰਨ ਦਾ ਕੰਮ ਵੀ ਵੇਰਕਾ ਪਿੰਡ ਦੇ ਵਸਨੀਕਾਂ ਵੱਲੋਂ ਹੀ ਕੀਤਾ ਜਾਵੇਗਾ ਤੇ ਇਸ ਦੇ ਨਾਲ ਹੀ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਸਹਿਯੋਗ ਨਾਲ ਪਿੰਡ ਦੇ ਵਾਸੀਆਂ ਨੂੰ ਤਕਨੀਕੀ ਖੇਤੀ ਅਤੇ ਸਹਾਇਕ ਧੰਦਿਆਂ ਦੀ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ, ਤਾਂ ਜੋ ਹੜ੍ਹਾਂ ਦੇ ਹਾਲਾਤ ਤੋਂ ਨਿਪਟਣ ਤੋਂ ਬਾਅਦ ਜਲਦੀ ਤੋਂ ਜਲਦੀ ਇਸ ਪਿੰਡ ਦੇ ਲੋਕ ਆਪਣਾ ਰੁਜ਼ਗਾਰ ਕਮਾਉਣ ਵਿੱਚ ਕਾਮਯਾਬ ਹੋ ਸਕਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੇਰਾ ਨਾਮ ਰਣਜੋਤ ਸਿੰਘ ਹੈ ਜੀ, ਮੈਂ ਪਿੰਡ ਵੇਰਕਾ ਦਾ ਵਸਨੀਕ ਹਾਂ ਜੀ। ਸੋ ਮੈਂ ਪਹਿਲਾਂ ਥੋੜੀ ਬੈਕਗ੍ਰਾਉਂਡ ਦੱਸਣਾ ਚਾਹੁੰਦਾ, ਜਿਹੜਾ ਤਾਲਮੇਲ ਹੋਇਆ ਜੀ ਪਿੰਡ ਵੇਰਕਾ ਦਾ ਤੇ ਪਿੰਡ ਕੋਟਲਾ ਮੁਗਲਾ ਦਾ। ਮੁਸ਼ਤਰਕਾ ਮਾਲਕਨ ਕਮੇਟੀ ਨੇ ਜਦੋਂ ਹਾੜੇ ਫੈਸਲਾ ਕੀਤਾ ਕਿ ਆਪਾਂ ਕਿਸੇ ਪਿੰਡ ਦੇ ਵਿੱਚ ਜਿਹੜੀ ਪੁਨਰਵਾਸ ਪ੍ਰੋਗਰਾਮ ਦੇ ਉੱਤੇ ਆਪਾਂ ਕੰਮ ਕਰਨਾ ਜੀ, ਉਹਦੇ ਤਹਿਤ ਸਾਡੀ ਮੁਸ਼ਤਰਕਾ ਮਾਲਕਨ ਕਮੇਟੀ ਤੇ ਪਿੰਡ ਵੇਰਕਾ ਨੇ ਜਿਹੜਾ ਕੋਟਲਾ ਮੁਗਲਾ ਪਿੰਡ ਆ, ਇਹਦੀ ਚੋਣ ਕੀਤੀ। ਇਹਦੇ ਵਿੱਚ 250 ਏਕੜ ਜ਼ਮੀਨ ਬਿਜਾਈ ਤੋਂ ਲੈ ਕੇ ਕਟਾਈ ਤੱਕ ਦੀ ਸੇਵਾ ਸਾਡੇ ਪਿੰਡ ਵੇਰਕਾ ਨੇ ਲਈ ਆ ਜੀ। ਸੋ ਇਹਦੇ ਵਿੱਚ ਕਣਕ ਦਾ ਬੀਜ, ਖਾਦ, ਨਦੀ ਨਾਸ਼ਕ, ਬੂਮ ਨਾਲ ਸਪਰੇਅਰ, ਯੂਰੀਆ ਦੀ ਅੱਗੇ ਗਾਂਹ ਆਉਣ ਵਾਲੇ ਸਮੇਂ 'ਚ ਕਟਾਈ ਦੀ ਕੰਬਾਈਨ ਨਾਲ, ਉਹ ਸਾਰੀ ਸੇਵਾ ਸਾਡੇ ਪਿੰਡ ਵੇਰਕਾ ਨੇ ਲਈ ਆ। ਸੋ ਉਸੇ ਤਹਿਤ ਅਸੀਂ ਸੋਚਿਆ ਕਿ ਅਸੀਂ ਸੇਵਾ ਬੀਜ ਦੀ, ਖਾਦ ਦੀ ਤੇ ਕਰਦੇ ਪਏ, ਕਿਉਂ ਨਾ ਗਿਆਨ ਦੀ ਸੇਵਾ ਵੀ ਕੀਤੀ ਜਾਵੇ, ਕਿਉਂਕਿ ਜਿਹੜੇ ਲੋਕ ਆ, ਜਿਹੜੇ ਇਸ ਪਿੰਡ ਦੇ ਲੋਕ ਆ, ਬਹੁਤ ਛੋਟਾ ਪਿੰਡ ਆ, ਪਿੰਡ 'ਚ ਏਕਤਾ ਬਹੁਤ ਆ। ਤੇ ਜਿਸ ਤਰੀਕੇ ਨਾਲ ਜੇ ਮੈਂ ਗੱਲ ਕਰਾਂ ਆਪਣੇ ਪਿੰਡ ਵੇਰਕਾ ਦੀ, ਉਹਨਾਂ ਨੇ ਵੀ ਇੱਕ ਮਿਸਾਲ ਕਾਇਮ ਕੀਤੀ ਆ ਜੀ, ਆਪਣੀ ਏਕਤਾ ਦੀ ਮਿਸਾਲ ਕਾਇਮ ਕੀਤੀ ਹੈ ਜੀ, ਸੇਵਾ ਭਾਵਨਾ ਦੀ ਮਿਸਾਲ ਕਾਇਮ ਕੀਤੀ ਜੀ। ਉਸੇ ਭਾਵਨਾ ਤਹਿਤ ਇਸ ਪਿੰਡ ਨੇ ਵੀ ਇੱਕ ਬਹੁਤ ਵੱਡੀ ਮਿਸਾਲ ਕਾਇਮ ਕੀਤੀ ਹੈ ਏਕਤਾ ਦੀ ਤੇ ਸੇਵਾ ਭਾਵਨਾ ਦੀ। ਸੋ ਜਦੋਂ ਆਪਾਂ ਇਸ ਪਿੰਡ ਦੇ ਵਿੱਚ ਆਏ, ਆਪਾਂ ਬੀਜ ਦੀ ਸੇਵਾ, ਖਾਦ ਦੀ ਸੇਵਾ, ਡੀਜ਼ਲ ਦੀ ਸੇਵਾ, ਦਵਾਈ ਦੀ ਸੇਵਾ, ਸਾਰੀ ਸੇਵਾ ਆਪਾਂ 250 ਏਕੜ ਦੀ ਕਰ ਚੱਲੇ ਹਾਂ ਜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਟਾਈ ਦੀ ਸੇਵਾ ਵੀ ਕਰਾਂਗੇ। ਸੋ ਆਪਾਂ ਸੋਚਿਆ ਕਿਉਂ ਨਾ ਗਿਆਨ ਦੀ ਸੇਵਾ ਕੀਤੀ ਜਾ ਸਕੇ, ਕਿਉਂਕਿ ਇਹ ਜਿਹੜੇ ਲੋਕ ਆ, ਖੇਤੀਬਾੜੀ ਯੂਨੀਵਰਸਿਟੀ ਦੀ ਜਿਹੜੀਆਂ ਸਿਫਾਰਸ਼ਾਂ ਆ, ਉਹਨੇ ਜਿਹੜੀ ਖੋਜਾਂ ਉਹ ਤੋਂ ਬਹੁਤ ਜ਼ਿਆਦਾ ਟੁੱਟੇ ਹੋਏ ਆ, ਉੱਥੋਂ ਤੱਕ ਇਹਨਾਂ ਦੀ ਪਹੁੰਚ ਨਹੀਂ ਆ। ਸੋ ਆਪਾਂ ਸੋਚਿਆ ਕਿਉਂ ਨਾ ਆਪਾਂ ਕ੍ਰਿਸ਼ੀ ਵਿਗਿਆਨ ਕੇਂਦਰ ਗੁਰਦਾਸਪੁਰ, ਆਪਾਂ ਉਹਨਾਂ ਦਾ ਕੈਂਪ ਇੱਥੇ ਲਵਾਇਆ ਜਾਵੇ। ਸੋ ਆਪਾਂ ਬੇਨਤੀ ਕੀਤੀ ਡਾਕਟਰ ਸ਼ੀਨਾ ਜੀ ਆ, ਡਾਕਟਰ ਸਰਪ੍ਰੀਆ, ਡਾਕਟਰ ਨਰਿੰਦਰ, ਉਹ ਇਹਨਾਂ ਸਾਰਿਆਂ ਨੂੰ ਕਿ ਤੁਸੀਂ ਸਾਰੀ ਟੀਮ ਇਸ ਪਿੰਡ ਦੇ ਵਿੱਚ ਆਓ, ਕਿਉਂਕਿ ਇਸ ਪਿੰਡ ਦੇ ਵਿੱਚ 250 ਏਕੜ ਦੀ ਜਿਹੜੀ ਬਿਜਾਈ ਉਹ ਮੁਕੰਮਲ ਹੋ ਚੁੱਕੀ ਆ। ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਡਾਕਟਰ ਸਾਹਿਬ ਉਹਨਾਂ ਨੂੰ ਕਿ ਤੁਸੀਂ ਇਸ ਪਿੰਡ 'ਚ ਆਓ, ਪਿੰਡ ਵਾਲਿਆਂ ਨੂੰ ਜਿਹੜੇ ਹੋਰ ਸਹਾਇਕ ਧੰਦੇ ਆ ਤੇ ਜਾਂ ਤਕਨੀਕੀ ਜਿਹੜੀ ਖੇਤੀ ਆ ਉਸ ਬਾਬਤ ਜਾਣਕਾਰੀ ਦਿਓ। ਸੋ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਡਾਕਟਰ ਸ਼ੀਨਾ ਹੋਣੀ ਅੱਜ ਇੱਥੇ ਆਏ ਜੇ। ਉਸੇ ਤਹਿਤ ਅੱਜ ਆਪਾਂ ਇਸ ਪਿੰਡ ਦੇ ਵਿੱਚ ਆਪਾਂ ਜਿਹੜੀ ਆ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਫਾਰਮ ਸਲਾਹ ਕੇਂਦਰ ਦਾ ਕੈਂਪ ਲਾਇਆ ਜੀ ਇੱਥੇ। ਉਸੇ ਤਹਿਤ ਡਾਕਟਰ ਸਾਹਿਬ ਹੁਣਾਂ ਨੇ ਜਿਹੜੀ ਅੱਜ ਇਹਨਾਂ ਨੂੰ ਕਿਤਾਬਾਂ ਵੀ ਵੰਡ ਕੇ ਚੱਲੇ ਆ ਜੀ, ਕਿਉਂਕਿ ਗਿਆਨ ਦੀ ਗੱਲ ਹੋਈ ਆ ਤੇ ਆਪਾਂ ਬੀਜ ਤੇ ਬਹੁਤ ਵੰਡਿਆ ਜੀ, ਕਿਤਾਬਾਂ ਦੀ ਵੀ ਇੱਕ ਕਹਿ ਲਓ ਕਿ ਲੰਗਰ ਲਾਇਆ ਗਿਆ। ਹਾੜੀ ਸਾਉਣੀ ਜਿਹੜੀਆਂ ਕਿਤਾਬਾਂ ਉਹ ਵੀ ਆਪਾਂ ਇਹਨਾਂ ਪਿੰਡ ਦੇ ਜਿਹੜੇ ਜ਼ਿਮੀਂਦਾਰਾਂ ਨੂੰ ਦੇ ਚੱਲੇ ਆ। ਸੋ ਧੰਨਵਾਦ ਡਾਕਟਰ ਸਾਹਿਬ ਦਾ ਬਹੁਤ ਬਹੁਤ। ਤੇ ਸਾਡੀ ਮੁਸ਼ਤਰਕਾ ਕਮੇਟੀ ਦੇ ਜਿਹੜੇ ਪ੍ਰਧਾਨ ਆ ਸੰਦੀਪ ਸਿੰਘ ਜੀ, ਇਹ ਸਾਡੇ ਨਾਲ ਆ, ਮੁਖਤਿਆਰ ਸਿੰਘ ਜੀ ਸਾਡੇ ਨਾਲ ਆ, ਸੁਖ ਜੀ ਸਾਡੇ ਨਾਲ ਆ। ਸੋ ਇਹ ਸਾਡੇ ਜਿਹੜੀ ਪਿੰਡ ਦੀ ਟੀਮ ਹੈ ਇੱਥੇ ਆਈ ਹੈ। ਸੋ ਪਹਿਲੇ ਦਿਨ ਤੋਂ ਹੀ ਸਾਡੀ ਪਿੰਡ ਦੀ ਟੀਮ ਇੱਥੇ ਸੇਵਾ ਕਰ ਰਹੀ ਹੈ। ਸੋ ਸਾਨੂੰ ਆਸ ਹੈ ਕਿ ਇਸ ਪਿੰਡ ਦੇ ਨਾਲ ਹੀ ਪਰਿਵਾਰਕ ਸਾਂਝਾਂ ਜਿਹੜੀਆਂ ਪਾਣੀਆਂ ਇਹ ਬਹੁਤ ਲੰਮੇ ਸਮੇਂ ਤੱਕ ਆਪਾਂ ਲੈ ਕੇ ਚੱਲਾਂਗੇ। ਇੱਥੇ ਜ਼ਿਕਰ
ਸਮਾਜ ਵਿਰੋਧੀ ਅਨਸਰਾਂ ਵੱਲੋਂ ਥਾਣਿਆਂ ਤੇ ਪੁਲਿਸ ਚੌਂਕੀਆਂ ਤੇ ਗ੍ਰਨੇਡ ਹਮਲਾ ਕਰਕੇ ਦਹਿਸ਼ਤ ਫੈਲਾਉਣ ਦੀ ਸਾਜ਼ਿਸ਼ ਨੂੰ ਨਾਕਾਮ ਕਰਦੇ ਹੋਏ ਬਟਾਲਾ ਪੁਲਿਸ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ। ਉਹਨਾਂ ਕਿਹਾ ਕਿ ਪੁਲਿਸ ਨੇ ਉਕਤ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਵਿਰੁੱਧ ਕੇਸ ਦਰਜ ਕਰ ਦਿੱਤਾ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਇਹਨਾਂ ਵਿਅਕਤੀਆਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਨਾਂ ਪਾਸੋਂ ਹੋਰ ਖੁਲਾਸੇ ਹੋਣ ਦੀ ਉਮੀਦ ਹੈ। ਇਸ ਮੌਕੇ ਐਸਆਈ ਗਗਨਦੀਪ ਸਿੰਘ, ਏਐਸਆਈ ਸੁਖਰਾਜ ਸਿੰਘ ਅਤੇ ਏਐਸਆਈ ਸੁਖਵਿੰਦਰ ਸਿੰਘ ਆਦਿ ਹਾਜ਼ਰ ਸਨ।
ਇਹ ਨਾ ਮਿਤੀ 9/11/25 ਨੂੰ ਏਐਸਆਈ ਸੁਖਰਾਜ ਜੀ ਉਹਨਾਂ ਨੂੰ ਸੀਕ੍ਰੇਟ ਮਿਲੀ ਕਿ ਦੋ ਨੌਜਵਾਨ ਜਿਹੜੇ ਉਹ ਚੋਰੀਸ਼ੁਦਾ ਮੋਟਰਸਾਈਕਲ ਤੇ ਆਪਣੇ ਵਾਰਦਾਤ ਕਰਨ ਦੀ ਰੈਕੀ ਕਰ ਰਹੇ ਨੇ ਵੀ ਕਿਤੇ ਬਿਲਡਿੰਗਾਂ ਤੇ ਬਲਾਸਟ ਕਰਨ ਵਾਸਤੇ ਸਰਕਾਰੀ ਤੇ ਜਾਂ ਫਿਰ ਚੌਕੀਆਂ ਥਾਣਿਆਂ ਤੇ। ਉਸ ਸੰਬੰਧੀ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਵੱਲੋਂ FIR number 206 ਮਿਤੀ 9/11/25 ਅੰਡਰ ਸੈਕਸ਼ਨ 303(2 BNS ਵਗੈਰਾ ਅਤੇ ਐਕਸਪਲੋਸਿਵ ਐਕਟ ਦਰਜ ਕਰਕੇ ਤਫਤੀਸ਼ ਕੀਤੀ। ਦੌਰਾਨੇ ਚੈਕਿੰਗ ਜਿਹੜਾ ਇਹ ਦੋ ਨੌਜਵਾਨ ਪੰਥਵੀਰ ਸਿੰਘ ਤੇ ਜਸਕੀਰ ਸਿੰਘ ਦੋਵੇਂ ਪਿੰਡ ਪੁਰੀਆਂ ਦੇ ਨੇ, ਇਹਨਾਂ ਨੂੰ ਪੁਲ ਆਪਣੇ ਡਰੇਨ ਹਜ਼ਰੀ ਤੋਂ ਇਹਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਜੋ ਇਹਨਾਂ ਨੇ ਵਾਰਦਾਤਾਂ ਲਈ ਚੋਰੀ ਕੀਤਾ ਸੀ ਮੋਟਰਸਾਈਕਲ ਚੋਰੀ ਕੀਤਾ ਸੀ ਬਰਾਮਦ ਕੀਤਾ ਉਹਨਾਂ ਨੂੰ ਏਐਸਆਈ ਵੱਲੋਂ ਮੌਕਾ ਤੇ। ਦੌਰਾਨੇ ਪੁੱਛਗਿੱਛ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਮੰਨੂ ਅਗਵਾਨ ਤੇ ਮਨਿੰਦਰ ਔਰ ਬਿੱਲਾ ਜਿਹੜੇ ਆ ਗੈਂਗਸਟਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਦੇ ਸੰਬੰਧ ਨੇ, ਇਹਨਾਂ ਨੂੰ ਜਿਹੜੀ ਉੱਥੇ ਆਉਂਦੀ ਆ ਪੈਸਾ ਵੀ ਹੁੰਦਾ ਇਸ ਸੰਬੰਧ ਵਿੱਚ, ਉਹਨਾਂ ਵਾਰਦਾਤਾਂ ਕਰਨੀਆਂ ਸੀ ਇੱਥੇ ਬਟਾਲੇ ਦੇ ਵਿੱਚ, ਪਰ ਚੰਗੀ ਕਿਸਮਤ ਹੈ ਵੀ ਇਹ ਪਹਿਲੋਂ ਹੀ ਕਾਬੂ ਆ ਗਏ। ਕਾਰਵਾਈ ਇਹਨਾਂ ਨੂੰ ਅਰੈਸਟ ਪਾਈ ਹੈ, ਇਹਨਾਂ ਦਾ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਹੈ। ਪੁੱਛਗਿੱਛ ਚੱਲ ਰਹੀ ਹੈ ਇਹਦੇ ਸੰਬੰਧ ਵਿੱਚ।
ਥਾਣਾ ਸਿਵਲ ਲਾਈਨ ਦੀ ਪੁਲਿਸ ਨੇ ਦੋ ਪਿਸਟਲ, ਮੈਗਜ਼ੀਨ, 16 ਜਿੰਦਾ ਰੌਂਦ ਅਤੇ 10 ਗ੍ਰਾਮ ਹੈਰੋਇਨ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਹਰਜਿੰਦਰ ਸਿੰਘ ਨੇ ਦੱਸਿਆ ਕਿ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਅਤੇ ਡੀਐਸਪੀ ਸਿਟੀ ਸੰਜੀਵ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸੇ ਲੜੀ ਤਹਿਤ ਏਐਸਆਈ ਸੁਖਦੇਵ ਸਿੰਘ ਨੇ ਪੁਲਿਸ ਪਾਰਟੀ ਸਮੇਤ ਗਸ਼ਤ ਦੌਰਾਨ ਟੀ ਪੁਆਇੰਟ ਸਾਗਰਪੁਰ ਬਟਾਲਾ ਤੋਂ ਆਕਾਸ਼ਦੀਪ ਸਿੰਘ ਵਾਸੀ ਸੰਗਰਾਵਾਂ ਨੂੰ 10 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ।
ਏਐਸਆਈ ਸੁਖਦੇਵ ਸਿੰਘ ਥਾਣਾ ਸਿਵਲ ਲਾਈਨ ਲੱਗਾ ਹੋਇਆ ਹਾਂ ਤੇ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ।
ਡੀਐਸਪੀ ਸਾਹਿਬ ਸਿਟੀ ਦੀ ਅਗਵਾਈ ਦੇ ਹਦਾਇਤ ਤੇ।
ਅਨੁਸਾਰ ਦੋ ਦੋਸ਼ੀ ਕਾਬੂ ਕੀਤੇ ਗਏ ਆ, ਜਿਨ੍ਹਾਂ ਵਿੱਚੋਂ ਆਕਾਸ਼ਦੀਪ ਸਿੰਘ ਸਨ of Balkar Singh, ਪਿੰਡ ਸੰਗਰਾਵਾਂ, ਜਿਹਦੇ ਪਾਸੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਹਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਰਿਕਵਰੀ ਕੀਤੀ ਜਾਏਗੀ। ਨੰਬਰ 2, ਇਹ ਗੁਰਲਾਲ ਸਿੰਘ ਲਾਵਿਆ, ਇਹਦੇ ਕੋਲ ਦੋ ਪਿਸਟਲ ਬਰਾਮਦ ਹੋਏ ਆ, ਜਿਹਦੇ ਕੋਲ ਨਾਲ ਸਮੇਤ ਮੈਗਜ਼ੀਨ 16 ਰੌਂਦ ਜਿੰਦਾ ਬਰਾਮਦ ਕੀਤੇ ਗਏ ਆ, ਜਿਹਦੇ ਪਾਸੋਂ ਰਿਮਾਂਡ ਹਾਸਲ ਕਰਕੇ ਹੋਰ ਰਿਕਵਰੀ ਕੀਤੀ ਜਾਏਗੀ।
ਫਿਲੌਰ ਦੇ ਮੁਹੱਲਾ ਪੰਡੇਰਾ ਵਿੱਚ ਅੱਜ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਇੱਕ ਨੌਜਵਾਨ ਵੱਲੋਂ ਅਲਫ ਨਗਨ ਹੋ ਕੇ ਗਲੀ ਵਿੱਚ ਘੁੰਮਣ ਦੀ ਘਟਨਾ ਸਾਹਮਣੇ ਆਈ। ਮਿਲੀ ਜਾਣਕਾਰੀ ਅਨੁਸਾਰ ਆਕਾਸ਼ ਉਰਫ ਅਲੀਸ਼ਾ ਸਨ of Jeevan Kumar, ਜੋ ਕਿ ਪੇਸ਼ੇ ਰੂਪ ਵਿੱਚ ਆਪਣੇ ਆਪ ਨੂੰ ਮਹੰਤ ਦੱਸਦਾ ਹੈ, ਨੇ ਅਚਾਨਕ ਮੁਹੱਲੇ ਵਿੱਚ ਨਗਨ ਅਵਸਥਾ ਵਿੱਚ ਘੁੰਮਣਾ ਸ਼ੁਰੂ ਕਰ ਦਿੱਤਾ ਤੇ ਇਸ ਘਟਨਾ ਨਾਲ ਇਲਾਕੇ ਦੀਆਂ ਮਹਿਲਾਵਾਂ ਤੇ ਪੁਰਸ਼ਾਂ ਵਿੱਚ ਰੋਸ ਪੈਦਾ ਹੋ ਗਿਆ। ਮੁਹੱਲਾ ਵਾਸੀਆਂ ਦਾ ਕਹਿਣਾ ਸੀ ਕਿ ਇਹ ਪਹਿਲੀ ਵਾਰ ਨਹੀਂ ਹੈ, ਉਕਤ ਵਿਅਕਤੀ ਪਹਿਲਾਂ ਵੀ ਇਸੇ ਤਰ੍ਹਾਂ ਦੀਆਂ ਅਸ਼ਲੀਲ ਹਰਕਤਾਂ ਕਰ ਚੁੱਕਿਆ ਹੈ। ਲੋਕਾਂ ਦਾ ਦੋਸ਼ ਹੈ ਕਿ ਉਸ ਦੇ ਘਰ ਰਾਤ ਦੇ ਸਮੇਂ ਕੁਝ ਨੌਜਵਾਨ ਆਉਂਦੇ ਜਾਂਦੇ ਰਹਿੰਦੇ ਹਨ, ਜਿਸ ਕਾਰਨ ਇਲਾਕੇ ਦੀ ਮਰਿਆਦਾ ਵੀ ਭੰਗ ਹੁੰਦੀ ਹੈ।
ਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਤੁਸੀਂ ਫਿਲੌਰ ਥਾਣੇ ਵਿਖੇ ਆਏ ਆ, ਕੀ ਸਾਰਾ ਮਸਲਾ ਹੈ?
ਸਰ, ਮੇਰਾ ਨਾਂ ਹੈ ਪੰਮੀ, ਠੀਕ ਹੈ ਜੀ। ਤੇ ਸਾਡੇ ਘਰ ਦੇ ਸਾਹਮਣੇ ਰਹਿੰਦੇ ਆ ਜਿਹੜੇ, ਇਹਦਾ ਨਾਮ ਮੁੰਡੇ ਦਾ ਆਕਾਸ਼ ਸੀ ਪਹਿਲਾਂ, ਠੀਕ ਹੈ। ਆਕਾਸ਼ ਤੋਂ ਇਹ ਮਹੰਤ ਬਣਿਆ ਵਾ, ਠੀਕ ਹੈ। ਮਹੰਤ ਤੋਂ ਅੱਜ ਸਾਡੇ ਘਰ ਕੱਲ੍ਹ ਮੁਹੱਲੇ ਦੇ ਵਿੱਚ ਡੈਥ ਹੋਈ ਸੀ ਕਿਸੇ ਦੀ, ਉਹ ਜਨਾਨੀ ਅਫਸੋਸ ਕਰਨ ਲਈ ਆਈਆਂ। ਇਹਨੇ ਸ਼ਾਰਟ ਕੱਪੜੇ ਪਾਏ ਹੋਏ ਸੀ ਤਾਂ ਉਹਨਾਂ ਨੇ ਕਿਹਾ ਵੀ ਤੂੰ ਚੱਜ ਦੇ ਕੱਪੜੇ ਪਾ। ਇਹ ਚੱਜ ਦੇ ਇਹਨੇ ਇਦਾਂ ਕਰਨ ਦੀ ਬਜਾਏ ਇਹ ਨੰਗਾ ਹੋ ਗਿਆ ਸਾਰਿਆਂ ਦੇ ਸਾਹਮਣੇ, ਠੀਕ ਹੈ। ਇਹ ਮੇਰੇ ਘਰ ਵਾਲਾ ਇਹ ਕੋਲ ਖੜੇ ਆ। ਅੱਧੀ ਅੱਧੀ ਰਾਤਾਂ ਨੂੰ ਆਉਂਦੀਆਂ ਕੁੜੀਆਂ ਵੀ ਆਉਂਦੀਆਂ, ਸਾਰੇ ਜਣੇ ਇਹ ਡਿਸਟਰਬ ਹੁੰਦੇ ਆ ਅਸੀਂ, ਹਨਾ। ਰੱਬ ਨਾ ਕਰੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ ਤਾਂ ਸਾਰੀਆਂ ਧੀਆਂ ਭੈਣਾਂ ਸਾਂਝੀਆਂ ਨੇ ਸਾਡੇ। ਸਾਡੇ ਕੋਠੇ ਤੇ ਨੂੰਹ ਰਹਿੰਦੀ ਹੈ, ਇਹ ਨੰਗੇ ਹੋ ਹੋ ਕੇ ਵੀਡੀਓ ਬਣਾਉਂਦੇ ਨੇ, ਠੀਕ ਹੈ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਹੈਗੇ, ਅਸੀਂ ਹਰ ਇੱਕ ਮਹੰਤ ਦਾ ਉਹ ਕਰਦੇ ਆ, ਸਤਿਕਾਰ ਕਰਦੇ ਆ, ਹਾਂਜੀ। ਤੇ ਇਹ ਸਾਰੇ ਮਹੰਤਾਂ ਨੂੰ ਮਤਲਬ ਉਹ ਕਰਨ ਲੱਗਾ ਹੋਇਆ ਵਾ।
ਪ੍ਰਸ਼ਾਸਨ ਤੋਂ ਕੀ ਮੰਗ?
ਅਸੀਂ ਤਾਂ ਮਹੰਤਾਂ ਨੂੰ ਆਸ਼ੀਰਵਾਦ ਲੈਂਦੇ ਆ ਉਹਨਾਂ ਦੇ ਹੱਥ ਜੋੜ ਕੇ। ਇਹ ਕਹਿੰਦਾ ਜੀ ਮੈਂ ਮਹੰਤ ਵਾਂ, ਤੁਸੀਂ ਆਪ ਦੱਸੋ ਇਹ ਰੀਜਨਲ ਮਹੰਤ ਹੈਗਾ ਵਾ, ਬੰਦੇ ਤੋਂ ਇਹ ਬਣਿਆ ਵਾ ਇੱਦਾਂ ਕਰਕੇ। ਆ ਤੁਸੀਂ ਪੋਸਟਰ ਦੇਖ ਲਓ, ਇਹ ਮਹੰਤਾਂ ਦਾ ਰਿਕਾਰਡ ਵੀ ਖਰਾਬ ਕਰਨ ਲੱਗਾ ਹੋਇਆ ਵਾ। ਅਸੀਂ ਮਹੰਤਾਂ ਦੀ ਬਹੁਤ ਇੱਜ਼ਤ ਕਰਦੇ ਆ, ਆਉਂਦੇ ਆ ਘਰ ਸਾਰੇ, ਐਦਾਂ ਦੀ ਗੱਲ ਨਹੀਂ ਹੈਗੀ, ਪਰ ਇਹਨੇ ਬਹੁਤ ਗਲਤ ਕੀਤਾ ਵਾ, ਬਹੁਤ ਜ਼ਿਆਦਾ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਤੁਸੀਂ?
ਹਾਂਜੀ, ਅਸੀਂ ਇਹੀ ਮੰਗ ਕਰਦੇ ਹਾਂ ਜਾਂ ਤਾਂ ਇਹਨੂੰ ਇੱਥੋਂ ਮੁਹੱਲੇ ਚੋਂ ਕੱਢ ਦਿੱਤਾ ਜਾਵੇ, ਕਿਉਂਕਿ ਸਰ ਤੁਹਾਨੂੰ ਦੱਸਿਆ ਵਾ ਇਹ ਰਾਤ ਨੂੰ ਆਉਂਦੇ ਆ ਨਾ, ਜਦ ਇਹਦੀ ਕੁੜੀਆਂ ਵੀ ਰਾਤ ਨੂੰ ਆਉਂਦੀਆਂ ਨੇ, ਆਪਾਂ ਸਹੀ ਗੱਲ ਕਰਾਂਗੇ, ਠੀਕ ਹੈ।
ਪੁਲਿਸ ਤੋਂ ਕੀ ਮੰਗ ਕਰਦੇ?
ਤੇ ਜਿਸ ਕਰਕੇ ਅਸੀਂ ਸਾਰੇ ਪਰੇਸ਼ਾਨ ਆ। ਅਸੀਂ ਬਿਲਕੁਲ ਘਰ ਦੇ ਸਾਹਮਣੇ ਅਸੀਂ ਜ਼ਿਆਦਾ ਪਰੇਸ਼ਾਨ ਆ। ਤੇ ਬਾਕੀ ਧੀਆਂ ਭੈਣਾਂ ਤੇ ਤੁਹਾਨੂੰ ਪਤਾ ਬੱਚਿਆਂ ਤੇ ਅਸਰ ਕੀ ਪੈਂਦਾ ਵਾ, ਠੀਕ ਹੈ। ਕੱਲ੍ਹ ਨੂੰ ਸਾਰੇ ਉਹ ਇਹ ਨਹੀਂ ਜਾਂ ਤਾਂ ਘਰੇ ਮੁਹੱਲੇ 'ਚ ਬਾਹਰ ਨਿਕਲੇ ਜਾਣ ਜਾਂ ਇਹਨਾਂ ਨੂੰ ਕਹੋ ਆਪਣੇ ਕਾਇਦੇ ਕਾਨੂੰਨ 'ਚ ਰਹਿਣ ਆਪਣੇ।
ਆ ਸਾਡੀ ਇਹੀ ਮੰਗ ਹੈਗੀ ਆ। ਜਿੱਦਾਂ ਜਾਂ ਫਿਰ ਨਹੀਂ ਐਦਾਂ ਹੋਊਗਾ, ਫਿਰ ਜਿੱਦਾਂ ਇਹ ਅੱਜ ਮਹੱਲੇ 'ਚ ਸਾਹਮਣੇ ਨੰਗਾ ਹੋਇਆ ਵਾ, ਫਿਰ ਇਹਨੂੰ ਜਨਾਨੀਆਂ ਨੰਗਾ ਕਰਨਗੀਆਂ। ਨਾਲ ਆਪਾਂ ਮਹੰਤਾਂ ਦਾ ਨਾਲ ਲੈ ਕੇ ਉਹਨਾਂ ਨੂੰ ਕਹਾਂਗੇ ਵੀ ਦੇਖੋ ਆਹ ਕੀ ਕਰ ਰਿਹਾ ਵਾ, ਤੇ ਤੁਸੀਂ ਜਾਂ ਤੁਸੀਂ ਨਿਬੇੜੋ ਇਹਨੂੰ ਜਾਂ ਫਿਰ ਅਸੀਂ ਦੇਖਾਂਗੇ। ਠੀਕ ਹੈ।
ਹਾਂਜੀ ਮੈਡਮ, ਕੀ
ਕਿਹੜੇ ਮਹੱਲੇ ਤੁਸੀਂ ਰਹਿਣ ਵਾਲੇ ਆ ਜੀ?
ਸਬਜ਼ੀ ਮੰਡੀ ਪੰਡੇਰਾ ਮਹੱਲਾ। ਮੇਰੇ ਮੰਮਾ ਦੀ ਡੈਥ ਹੋਈ ਸੀ, ਸਾਰੇ ਜਣੇ ਮਫਸੋਸ ਨੂੰ ਆਏ ਹੋਏ ਸੀ। ਇੱਕ ਨਿਸ਼ਾ ਮਹੰਤ ਆ, ਉਹ ਨੰਗਾ ਹੋ ਕੇ ਖੜ ਗਿਆ ਸਾਰੇ ਸਾਹਮਣੇ।
ਨਿਸ਼ਾ ਕਿ ਅਲੀਸ਼ਾ?
ਨਿਸ਼ਾ, ਨਿਸ਼ਾ।
ਅਲੀਸ਼ਾ।
ਅਲੀਸ਼ਾ।
ਠੀਕ ਹੈ, ਤੁਸੀਂ ਹੁਣ ਮਹੱਲੇ ਵਾਲੇ ਪੁਲਿਸ ਸਟੇਸ਼ਨ ਫਿਲੌਰ ਖੜੇ ਹੋ, ਕੀ ਤੁਹਾਡੀ ਮੰਗ ਆ?
ਸਾਡੀ ਮੰਗ ਹੈ ਇਹਨੂੰ ਮਹੱਲੇ ਚੋਂ ਬਾਹਰ ਕੱਢਿਆ ਜਾਵੇ।
ਜਾਂ ਆਪਣੇ ਸ਼ੋਰਟ ਕੱਪੜਿਆਂ ਤੋਂ।
ਕਿੱਦਾਂ ਕਰਦਾ, ਕਿੱਦਾਂ ਕੀ ਕੀਤਾ?
ਇਹ ਕੱਪੜੇ ਲਾਹ ਕੇ ਪੂਰੇ ਨੰਗਾ ਹੋ ਗਿਆ ਜੀ, ਛੋਟੇ ਛੋਟੇ ਕੱਪੜੇ ਪਾ ਰਿਹਾ, ਨਿੱਕਰਾਂ ਵਗੈਰਾ।
ਮਨਾ ਕੀਤਾ ਤਾਂ ਬਿਲਕੁਲ ਨੰਗਾ ਹੋ
ਨੰਗਾ ਹੋ ਗਿਆ ਬਿਲਕੁਲ ਹੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।